ਮਹਾਰਾਸ਼ਟਰ ਦੇ ਨੰਦੇੜ ਸਾਹਿਬ ਦੇ ਵਿੱਚ ਸਾਡਾ ਇੱਕ ਐਸਾ ਸਿੱਖ ਭਾਈ ਚਾਰਾ ਹੈ ਜਿਹੜਾ ਕਿ ਗੁਰੂ ਗੋਬੀ ਸਿੰਘ ਦੇ ਸਮੇਂ ਤੋਂ ਸ਼ਸਤਰ ਬਣਾਉਂਦਾ ਆ ਰਿਹਾ। ਜੰਗਲਨ ਨੇ ਤੇਗਾ ਬੜਾ ਸ਼ਸਤਰ ਚੰਗਾ ਹੁੰਦਾ ਸੀ। ਇਹ ਸ਼ਸਤਰ ਕਦੇ ਵੀ ਫੇਲ ਨਹੀਂ ਹੁੰਦਾ ਸੀ ਜੰਗ ਵਿੱਚ। ਤਾਂ ਕਰਕੇ ਇਹ ਵੀ ਤੇਗਾ ਹੈਗਾ ਇਹਦਾ ਵੇਟ ਵੀ ਜ਼ਿਆਦਾ ਹੁੰਦਾ ਤਾਂ ਨਾਲੇ ਤਾਂ ਮਾਰ ਵੀ ਬਹੁਤ ਜ਼ਿਆਦਾ ਹੁੰਦਾ। ਇਹਨੂੰ ਕਰੋਲ ਕਹਿੰਦੇ ਨੇ। ਇਹ ਸਕੇਲੇ ਦੀ ਕਰੋਲੇ ਕੀ ਆਪੇ ਹਾਥੀ ਬਣਾ ਰੱਖੀ ਹੈ ਕਿ ਕਰੋਲ। ये झटकेदा ये सस्ता यह शस्त्र ने हम सवा लाख तो एक भी लड़ सकता ये ये है योजा यह शस्त्र है जंगी आके शस्त्र रखते थे तो ये निका बुजंकी सिंह का मुठा भी एको बर का है नाल ये भी बर तो पिस्तौल वर्गा शस्त्र है गरीबी पिस्तौल वर्गी हैगी तो इन्हू पेट खाली शस्त्र कहें पुरी क्या ਜਿਹੜੇ ਸਸਤਰ ਹੈਗੇ ਉਹਨਾਂ ਨੂੰ ਅਸੀਂ ਮਸ਼ੀਨ ਤੇ ਨਹੀਂ ਲਾਂਦੇ ਉਹਨਾਂ ਨੂੰ ਕਿਉਂਕਿ ਮਸ਼ੀਨ ਦਾ ਟੈਂਪਰ ਜ਼ਿਆਦਾ ਹੁੰਦਾ ਨਾ ਉਹਦੀ ਸਪੀਡ ਜ਼ਿਆਦਾ ਹੁੰਦੀ ਕੀਮਤੀ ਸਸਤਰ ਹੁੰਦੇ ਤਾਂ ਉਹਨਾਂ ਨੂੰ ਅਸੀਂ ਹੱਥ ਨਾਲ ਰਿਪੇਰਿੰਗ ਕਰਦੇ ਕੋ ਸਾਨੂੰ ਪਤਾ ਆਏਗਾ ਕਿਸ ਤਰ੍ਹਾਂ ਦਾ ਉਹਨਾਂ ਨੂੰ ਰਿਪੇਨ ਕਰਦੇ ਕਿਸ ਕਿਸ ਦਾ ਸਮਾਨ ਕਿਸ ਤੀ ਉਜਾਰ ਲੱਗਦਾ ਉਸ ਤਰ੍ਹਾਂ ਦੇ ਸਸਤਰ ਨੂੰ ਉਸੇ ਪ੍ਰਕਾਰ ਅਸੀਂ ਕਰਦੇ ਮਹਾਰਾਸ਼ਟਰ ਦੇ ਨੰਦੇੜ ਸਾਹਿਬ ਦੇ ਵਿੱਚ ਸਾਡਾ ਇੱਕ ਐਸਾ ਸਿੱਖ ਭਾਈਚਾਰਾ ਹੈ ਜਿਹੜਾ ਕਿ ਗੁਰੂ ਗੋਬੀ ਸਿੰਘ ਦੇ ਸਮੇਂ ਤੋਂ ਸਸਤਰ ਬਣਾਉਂਦਾ ਆ ਰਿਹਾ ਹੈ ਜਾ ਗੁਰੂ ਸਾਹਿਬ ਨੰਦੇੜ ਸਾਹਿਬ ਪੁੱਜੇ ਸਨ ਤਾਂ ਇੱਥੋਂ ਹੀ ਉਹ ਭਾਈਚਾਰਾ ਉਹਨਾਂ ਦੇ ਨਾਲ ਸ਼ਸਤਰ ਤਿਆਰ ਕਰਦਾ ਰਿਹਾ ਪੀੜੀਦਰ ਪੀੜੀ ਇਹ ਕਲਾ ਚਲਦੀ ਰਹੀ ਪਰ ਹੁਣੇ ਕਲਾ ਅਲੋਪ ਹੁੰਦੀ ਜਾ ਰਹੀ ਆ ਕਿਉਂਕਿ ਉਹਨਾਂ ਦੀ ਨਵੀਂ ਪੀੜੀ ਪੀੜੀ ਆ ਉਹ ਨਹੀਂ ਚਾਹੁੰਦੀ ਕਿ ਇਹ ਕੰਮ 'ਚ ਪਿਆ ਜਾਵੇ ਨਾ ਤਾਂ ਇਸ 'ਚ ਹੁਣ ਕਮਾਈ ਆ ਤੇ ਨਾ ਹੁਣ ਲੋਕ ਨੇ ਜਿਹੜੇ ਇਹਨਾਂ ਨੂੰ ਜਾਦਾ ਕੰਮ ਦੇ ਕੇ ਰਾਜੀ ਨੇ ਕਿਉਂਕਿ ਟੈਕਨੋਲੋਜੀ ਬਦਲ ਗਈ ਆ ਪਰ ਇਹ ਭਾਈਚਾਰਾ ਅਜੇ ਵੀ ਆਪਣੇ ਹੱਥੀਂ ਸ਼ਸਤਰ ਤਿਆਰ ਕਰਦਾ ਸਾਡਾ ਸਿਗਲੀਗਰ ਸਿੱਖ ਭਾਈਚਾਰਾ ਹੈ ਜਿਹੜਾ ਕਿ ਇਹ ਸ਼ਸਤਰਾਂ ਨੂੰ ਆਪਣੇ ਹੱਥੀ ਤਿਆਰ ਕਰਦਾ ਹੱਥੀ ਬਣਾਉਂਦਾ ਤੇ ਜਿਹੜੇ ਪ੍ਰਾਤਨ ਸ਼ਸਤਰ ਨੇ ਉਹਨਾਂ ਦੀ ਸੇਵਾ ਵੀ ਕਰਦਾ ਹੈ ਇੱਕ ਵਾਰ ਸ਼ਸਤਰ ਸਾਡੇ ਕੋਲ ਕੁਝ ਪਏ ਨੇ ਪ੍ਰਾਤਨ ਉਹਨਾਂ ਦੇ ਤੁਹਾਨੂੰ ਥੋੜੇ ਤਸਵੀਰਾਂ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਦੇ ਜਿਹੜੇ ਪ੍ਰਾਤਨ ਸ਼ਸਤਰ ਨੇ ਵੱਖ-ਵੱਖ ਲੋਹੇ ਤੋਂ ਬਣੇ ਹੋਏ ਨੇ ਵੱਖ-ਵੱਖ ਲੋਹੇ ਦੀ ਕਿਸਮ ਹੁੰਦੀ ਆ ਜਦ ਅੱਜ ਅਸੀਂ ਇਹਨਾਂ ਦੀ ਇੱਕ ਪੀੜੀ ਦੇ ਜਿਹੜੇ ਉਹ ਸ਼ਖਸ ਜਿਹੜੇ ਇਹ ਸ਼ਸਤਰ ਬਣਾਉਂਦੇ ਨੇ ਬਲਜੀਤ ਸਿੰਘ ਹੋਣਾ ਨੂੰ ਮਿਲੇ ਆ ਤਾਂ ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਅੰਦਰ ਵੀ ਇੱਕ ਜਾਤ ਹੁੰਦੀ ਹੈ ਇਹਨਾਂ ਦੀ ਇੱਕ ਇੱਕ ਲਾਗ ਆਈਡੈਂਟੀਟੀ ਹੁੰਦੀ ਹੈ ਹਰੇਕ ਲੋਹੇ ਦੀ ਇੱਕ ਸ਼ਸਤਰ ਦੇ ਅੰਦਰ ਵੀ ਤੇ ਉਹਨਾਂ ਬਾਰੇ ਵੀ ਜਾਣਾਂਗੇ ਤੇ ਸਾਡੇ ਨਾਲ ਇਸ ਸਮੇਂ ਮੌਜੂਦ ਨੇ ਬਲਜੀਤ ਸਿੰਘ ਜੀ ਬਲਜੀਤ ਸਿੰਘ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਲਜੀਤ ਸਿੰਘ ਜੀ ਕਿੰਨੀ ਪੀੜੀ ਹੈਗੀ ਆ ਤੁਹਾਡੀ ਹੈ ਜਿਹੜੇ ਸਾਰਾ ਤਿਆਰ ਕਰੇ ਇਹ ਸਾਡੀ 10ਵੀਂ ਪੀੜੀ ਹੈਗੀ ਤਾਂ ਗੁਰੂ ਸਾਹਿਬ ਜੀ ਤੋਂ ਚੱਲਦੀ ਆ ਰਹੀ ਹੈ ਅਸੀਂ ਮਹਾਰਾਜ ਜੀ ਦੇ ਜਿਹਦੇ ਅਨੰਦਪੁਰ ਸਾਹਿਬ ਹੈਗਾ ਉੱਥੇ ਸਦਾ ਕਿਲਾ ਸੀ ਲੋਹਗੜ ਕਿਲਾ ਉੱਥੇ ਸਾਦਾ ਪ੍ਰੋਕਰ ਰਹਿੰਦਾ ਸੀ ਉੱਥੋਂ ਹੀ ਸਾਡੇ ਮਹਾਰਾਜ ਦੇ ਨਾਲ ਹੀ ਪ੍ਰੋਕਰ ਸਾਡਾ ਇੱਥੇ ਆਇਆ ਸੀ ਤੋਂ ਇੱਥੇ ਵੀ ਮਹਾਰਾਜ ਦੀ ਸੇਵਾ ਪ੍ਰਾਤਨ ਸੇਵਾ ਕਰਦੇ ਨੇ ਪ੍ਰਾਤਨ ਸੇਵਾ ਕਰਦੇ ਹਾਂ ਹਾਂ ਜੀ ਉਹ ਸ਼ਸਤਰ ਜਿਹੜੇ ਨੇ ਅਗਲੀ ਪੀੜ੍ਹੀ ਬਣਾਉ ਰਹੀ ਹੈ ਜਾਂ ਕਿ ਤੋਂ ਦੂਰ ਜਾਂਦੀ ਚੱਲੀ ਹੈ ਇਹਦਾ ਗਨ ਦੇਖੋ ਅੱਗੇ ਤੋਂ ਰਾਜਾ ਮਹਾਰਾਜ ਦਾ ਰਾਜ ਸੀ ਤੋਂ ਹੁਣ ਰਾਜ ਜਿਹੜਾ ਅੰਗਰੇਜ਼ਾਂ ਦਾ ਆਇਆ ਸੀ ਤੋਂ ਉੱਥੇ ਇੱਕ ਈਸਟ ਇੰਡੀਆ ਕੰਪਨੀ ਆਈ ਸੀ ਦੇਸ਼ 'ਚ ਤੋਂ ਉਹਨਾਂ ਨੇ ਆਰਮੇਟ ਆਰਮੇਟ ਲਾਇਆ ਸੀ ਤੋਂ ਆਰਮੇਟ ਦੇ ਲਾਗੇ ਜਦੋਂ ਸ਼ਸਤਰ ਬਣਾਉਂਦੇ ਜਿਹੜਾ ਹੈਗਾ ਉਹ ਕਟ ਹੋ ਗਿਆ ਸੀ ਦੇਸ਼ ਚ ਤੂੰ ਆਰਮੇਟ ਸਾਡੇ ਉੱਤੇ ਲੱਗਣ ਕਰਕੇ ਪੀੜੀ ਜੋ ਜ਼ਿਆਦਾ ਕਰਕੇ ਪੀੜੀ ਮੁੱਕ ਗਈ ਨਹੀਂ ਤੇ ਹੁਣ ਕੁਝ ਕੁ ਪੀੜੀ ਆਏਗੀ ਜੋ ਇਹ ਸੇਵਾ ਨਿਭਾਰੀ ਨੇ ਜਿਹਾ ਸੱਜਦਾ ਸਾਡੀ ਪੀੜੀ ਹੈਗੀ ਸਾਡਾ ਡੈਡੀ ਦਾ ਨਾਮ ਹੋਏਗਾ ਭਗਵਾਨ ਸਿੰਘ ਸਾਡਾ ਦਾਦੇ ਦਾ ਨਾਮ ਹੋਏਗਾ ਰਾਮ ਸਿੰਘ ਉਹਨਾਂ ਦੀ ਸਾਰੀ ਪੀੜੀ ਇਹ ਚੱਲ ਰਹੀ ਨਹੀਂ ਤਾਂ ਅੱਜ ਵੀ ਸੇਵਾ ਕਰ ਰਹੇ ਨੇ ਅਸੀਂ ਅੱਜ ਵੀ ਸੇਵਾ ਕਰ ਰਹੇ ਹਾਂ ਕੇਵਲ ਇਹ ਸ਼ਸਤਰ ਜਿਵੇਂ ਹੁਣ ਤੱਕ ਸਾਹਿਬ ਤੇ ਜਿਹੜੇ ਸ਼ਸਤਰ ਪਏ ਨੇ ਉਹਨਾਂ ਦੀ ਵੀ ਸੇਵਾ ਮਿਲਦੀ ਹੈ ਜੀ हां जी ਸਾਡੇ ਪੁਰਖਾਂਤੀ ਸੇਵਾਚਰੀ ਦੇ ਸਾਡੇ ਡੇਡੀ ਜੀ ਸਾਡੇ ਦਾਦਾ ਉੱਥੇ ਦੇ ਮੁੱਖੇ ਸ਼ਸਤਰ ਸੇਵਾਦਾਰ ਹੈਗੇ ਉਹ ਵੀ ਦਾਸ ਸੇਵਾ ਕਰਦਾ ਹੁੰਦੇ ਜਿਨੇ ਖਜ਼ਾਨੇ ਦੇ ਸ਼ਸਤਰ ਹੈਗੇ 10-56 ਜਿਹਦੇ ਆਪ ਸੇਵਾ ਕਰਦੇ ਦੇ ਨੇ ਸਾਡੇ ਹਰ ਹਰ ਸਾਲ ਤਖਦਸਨਾਨ ਨੂੰ ਹਾਜ਼ਰੀ ਲਾਂਦੇ ਨੇ ਸਾਰੇ ਸ਼ਸਤਰ ਜਿਹੇਗੇ ਸਾਡੇ ਪਾਸ ਉਹਨਾਂ ਦੇ ਉਹ ਜਿਹੜੇ ਸ਼ਸਤਰ ਹੈਗੇ ਉਹਨਾਂ ਨੂੰ ਅਸੀਂ ਮਸ਼ੀਨ ਤੇ ਨਹੀਂ ਲਾਂਦੇ ਉਹਨਾਂ ਨੂੰ ਕਿਉਂਕਿ ਮਸ਼ੀਨ ਦਾ ਟੈਂਪਰ ਜ਼ਿਆਦਾ ਹੁੰਦਾ ਨਾ ਉਹਦੀ ਸਪੀਡ ਜ਼ਿਆਦਾ ਹੁੰਦੀ ਕੀਮਤੀ ਸ਼ਸਤਰ ਹੁੰਦੇ ਤਾਂ ਉਹਨਾਂ ਨੂੰ ਅਸੀਂ ਹੱਥ ਨਾਲ ਰੇਪੇਰਿੰਗ ਕਰਦੇ ਉਹ ਸਾਨੂੰ ਪਤਾ ਹੈਗਾ ਕਿਸ ਤਰ੍ਹਾਂ ਦਾ ਉਹਨਾਂ ਨੂੰ ਰਿਪੇਨ ਕਰਦੇ ਕਿਸ ਕਿਸ ਦਾ ਸਮਾਨ ਕਿਸ ਤੀ ਉਪਜਾਰ ਲੱਗਦਾ ਉਸ ਤਰ੍ਹਾਂ ਜੇ ਸ਼ਸਤਰ ਨੂੰ ਉਸੇ ਪ੍ਰਕਾਰ ਅਸਿਤ ਕਰਦੇ ਨੇ ਸੋ ਬਿਲਕੁਲ ਜਿਹੜੇ ਜਿਹੜੇ ਸ਼ਸਤਰ ਗੁਰੂ ਸਾਹਿਬ ਦੇ ਆਪਣੇ ਸ਼ਸਤਰ ਨੇ ਜਿਹੜੇ ਦਰਬਾਰ ਸਾਹਿਬ ਤੱਕ ਸਾਹਿਬ ਤੇ ਸ਼ਿਸ਼ੋਭਿਤ ਨੇ ਉਹਨਾਂ ਨੂੰ ਇਹਨਾਂ ਦੇ ਮੁਤਾਬਕ ਮਸ਼ੀਨ ਨਾਲ ਨਹੀਂ ਬਣਾਇਆ ਜਾਂਦਾ ਹੱਥੀ ਆਪਣੇ ਸੰਦਾ ਨਾਲ ਉਹਨਾਂ ਤੇ ਕਾਰੀਗਰੀ ਕੀਤੀ ਜਾਂਦੀ ਹੈ ਬਹੁਤ ਸਾਰੇ ਸ਼ਸਤਰ ਇੱਥੇ ਵੀ ਨੇ ਇੱਕ ਇੱਕ ਕਰਕੇ ਇਹਨਾਂ ਤੋਂ ਜਾਣਦੇ ਵੀ ਆ ਕਿਹੜੇ ਕਿਹੜੇ ਸ਼ਸਤਰ ਜਿਹੜੇ ਹੁਣ ਤੁਹਾਡੇ ਕੋਲ ਇੱਥੇ ਮੌਜੂਦ ਨੇ ਸਾਡੇ ਕੋਲੇ ਸ਼ਸਤਰ ਹੈਗਾ ਇਹਨੂੰ ਸਬਧਰਾ ਕਹਿੰਦੇ ਨੇ ਇਹ ਪੁਲਾਦਾ ਸਸਤਾ ਰਹੇਗਾ ਇਹਦੇ ਵਿੱਚ ਜਿਹੜੇ ਹੀਰੇ ਹੁੰਦੇ ਹੀਰੇ ਜਿਕੇ ਤਾਂ ਬਹੁਤ ਪ੍ਰਕਾਰ ਦੇ ਹੀਰੇ ਹੁੰਦੇ ਪਰ ਜਿਹੜਾ origignal ਹੀਰਾ ਹੁੰਦਾ ਉਹਦੇ ਜੋਰ ਹੁੰਦਾ ਜੋਰੀ ਉਹਨਾਂ ਨੂੰ ਪਛਾਣ ਲੈਂਦਾ ਜਿਸ ਤਰ੍ਹਾਂ ਜੋਰੀ ਸਸਤਰ ਨੂੰ ਪਛਾਣਦਾ ਇਸ ਤਰ੍ਹਾਂ ਅਸੀਂ ਵੀ ਜੋਰੀ ਹੈਗੇ ਸਸਤਰਾਂ ਦੇ ਅਸੀਂ ਇਹਨਾਂ ਨੂੰ ਪਛਾਣ ਲੈਂਦੇ ਕਿਹੜੀ ਜਾਤ ਦਾ ਹੈਗਾ ਸਸਤਰਾਂ ਵਿੱਚੋਂ ਵੀ ਬਹੁਤ ਅਖਰੀ-ਅਖਰੀ ਜਾਤ ਹੁੰਦੀ ਇਸ ਤਰ੍ਹਾਂ ਦੇ ਸਸਤਰ ਆਪ ਨੂੰ ਇਰਾਨੀ ਵੀ ਮਿਲਣਗੇ ਸਕੇਲੇ ਦੇ ਵੀ ਮਿਲਣਗੇ ਪੁਲਾਦ ਦੇ ਵੀ ਮਿਲਣਗੇ ਪਰ ਇਹ ਜਿਹੜਾ ਸਬਦ ਰਹੇਗਾ ਇਸ ਤਰ੍ਹਾਂ ਦੇ ਪ੍ਰਕਾਰ ਦੇ ਇਸੀ ਜਾਤ ਦੇ ਵਿੱਚ ਆਪ ਜੀ ਨੂੰ ਜਗਦਾਪੂਰੀ ਵੀ ਸਸਤਰ ਆਉਂਦਾ ਪਰ ਇਹ ਹੈਗਾ ਸਬਤਰਾ ਇਹ ਹੈਗਾ ਪੁਲਾਦਾ ਦੇਵੀ ਇਰਾਨੀ ਜੋਰੇਗਾ ਅਰੇ ਨਨੂੰ ਅੱਤੀ दांत ਲੱਗਿਆ ਇਥੇ ਇਹ ਮਹਾਪੁਰਸ਼ ਆਰਕਿਆ ਵੀ ਬੱਬਾ ਨਿਦਾਨ ਸਿੰਘ ਜੀ ਵਰਸੀਤੇ ਉਹਨਾਂ ਨੂੰ ਸਾਨੂੰ ਮਿਆਨ ਬਣਾਨੇ ਦੇ ਰੱਖਿਆ ਬਾਬਾ ਗੁਰਦੇਵ ਸਿੰਘ ਜੀ ਆਨੰਦਪੁਰ ਸਾਹਿਬ ਵਾਲੇ ਉਹਨਾਂ ਨੇ ਸਾਨੂੰ ਉਹਨਾਂ ਦੇ ਗਾਤਰੇ ਦਾ ਹੈਗਾ ਉਹਨਾਂ ਨੂੰ ਬਣਾਨੇ ਹੁਣ ਹੀ ਦਿੱਤਾ ਸਾਨੂੰ ਇਹਨੂੰ ਕਰੋਲ ਕਹਿੰਦੇ ਨੇ ਇਹ ਸਕੇਲੇ ਦੀ ਕਰੋਲੇ ਕੀ ਆਪੇ ਹਾਤੀ ਬਣਾ ਰੱਖੀ ਹੈ ਕੀ ਕਰੋਲ ये ज्यादा पुरातन नहीं हैगी जोड़े पुरातन ऐतिहासिक इतिहासिक जरा सस्तर है जो मैं जो आप जी ने दिखाया मैं सस्तर ये कट तो कट्ट भी नए नए कि तो सोलह सौ सन में निकलिया हुआ सस्त्र है सोलह सौ सदी में हाँ पुरातन शस्त्र तो यह जड़ा शस्त्र है महाराजा रणजीत सिंह जी की जी फैक्ट्री लगी सी महाराजा रणजीत सिंह जी ने आप सस्त्र भी बनाए थे ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਪੱਤਾ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਣਾਇਆ ਸੀ ਉੱਥੇ ਤੇ ਇਹ ਇਹ ਜਿਹੜਾ ਇਹ ਹੈਗਾ ਸਕੇਲੇ ਦਾ ਪੱਤਾ ਹੈਗਾ ਇਹਨੂੰ ਮੁਮਿਆ ਪੁਲਾਦ ਕੇ ਦੇਣ ਦੇਣ ਨੂੰ ਇਹ ਝਟਕੇ ਦਾ ਸਸਤਾ ਰਹੇਗਾ ਇਹਨੂੰ ਝਟਕੇ ਦਾ ਮਤਲਬ ਇਹ ਹੁੰਦਾ ਹੈ ਕਿ ਜੋ ਜੋ ਕੋਈ ਸਸਤਰ ਹੁੰਦੇ ਆ ਪੂਜਨੀ ਕੇ ਹੁੰਦੇ ਗਾਤਰੇ ਦੇ ਵੀ ਹੁੰਦੇ ਕੋਈ ਕੋਈ ਸਸਤਰ ਹੈ ਜਗ ਜੂ ਜੰਗ ਜੂ ਦੇ ਹੁੰਦੇ ਜੋ ਸਵਾ ਲੱਖ ਤੋਂ ਇੱਕ ਲੜਾ ਸਕਦੇ ਨਾ ਇਸ ਤਰ੍ਹਾਂ ਇਹ ਸਸਤਰ ਇਦਾਂ ਹੁੰਦੇ ਨੇ ਇਹਨੂੰ ਸਵਾ ਲੱਖ ਤੋਂ ਇੱਕ ਵੀ ਲੜ ਸਕਦਾ ਇਹੋ ਜਿਹਾ ਇਹ ਸਸਤਰ ਹੈਗਾ ਇਹ ਚ ਲਟਕ ਹੁੰਦੀ ਹੈ ਕੁਛ ਆ ਹਾਂ ਲਚਕ ਵੀ ਹੁੰਦੀ ਲਚਕ ਤਾਂ ਪਾਉਂਦੇ ਇਹਨਾਂ ਨੂੰ ਕਵੀ ਕਵੀ ਘੋੜ ਸਵਾਰ ਤੇ ਵੀ ਪੇ ਜਾਂਦੇ ਆਪਣ ਜੋ ਢਾਲ ਆ ਜਾਂਦੀ ਹੈ ਢਾਲ ਦੇ ਅੱਗੇ ਆਪਣ ਲਾਂਦੇ ਨਾ ਤਾਂ ਥੋੜੀ ਜੀ ਲਚਕ ਵੀ ਮਾਲ ਜਾਂਦੀ ਆਮਣਾ ਸਾਹਮਣਾ ਹੋ ਜਾਂਦਾ ਦੁਸ਼ਮਣਾ ਦਾ ਤਬ ਮਹਾਰਾਜਾ ਰਣਜੀਤ ਸਿੰਘ ਨੇ ਇਹੋ ਜਿਹਾ ਸਾਡੇ ਕਾਰੀਗਰ ਹੁੰਦੇ ਨੇ ਸਮਾਂ ਦੇਖ ਕੇ ਸਸਤਰ ਬਣਾਉਂਦੇ ਸੀ ਅਸੀਂ ਜਦੋਂ ਹਰਗੋਬਿੰਦ ਸਾਹਿਬ ਮਹਾਰਾਜ ਛੇ ਪਾਸਿਆ ਜੀ ਦੇ ਅਸੀਂ ਜੰਗ 'ਚ ਗਏ ਸੀ ਤੋ ਉੱਥੇ ਨਾ ਅੱਗੇ ਮੁਸਲਮਾਨ ਵੀ ਸਸਤਰ ਬਣਾਉਂਦੇ ਸੀ ਤੋ ਸਾਡੇ ਬਜ਼ੁਰਗ ਸੀ ਤੋ ਉਹਨਾਂ ਨੇ ਕਿਹਾ ਸੀ ਮਹਾਰਾਜ ਨੂੰ ਕਿ ਮਹਾਰਾਜ ਏਦਾਂ ਏਦਾਂ ਜਿਹੜੇ ਸਸਤਰ ਰਹਿ ਗਏ ਆਪਣੇ ਸਿੰਘ ਹਨ ਜੰਗ ਵਿੱਚ ਆ ਜਾਂਦੇ ਟੁੱਟ ਜਾਂਦੇ ਏਦਾਂ ਤੋ ਜਿਹੜੇ ਉਹਨਾਂ ਦੇ ਜਥੇਦਾਰ ਸੀ ਜਰਨਲ ਬਾਬਾ ਬਿੱਦੀ ਚੰਦ ਜੀ ਉਹ ਸਾਰੀ ਦੇਖ ਰੇ ਕਰਦੇ ਸੀ ਤੋ ਉਹਨਾਂ ਨੂੰ ਪਤਾ ਲੱਗਿਆ ਕਿ ਮਾਰਵਾੜ ਦੇ ਰਾਜਸਥਾਨ ਤੱਕ ਸਿਕਲੀ ਕਰ ਰਹੇ ਨੇ ਉਹਨਾਂ ਨੂੰ ਲਈ ਅਸੀਂ ਮਾਰਵਾੜ ਦੇ ਹੈਗੇ ਰਾਜਸਥਾਨ ਤੋਂ ਸਾਧਾ ਪੜੱਕ ਕਰੇਗਾ ਤੋ ਅਸੀਂ ਫਿਰ ਜਿੱਥੋਂ ਜਿਹੜੀ ਜੰਗ ਲੱਗਦੀ ਸੀ ਪਠਾਨ ਸੀ ਉਹ 9 9 ਫੀਟ 7 7 ਫੀਟ ਦੇ ਉੱਚੇ ਲੰਬੇ ਸੀ ਤਾਂ ਸਾਡੇ ਉਹ ਉਹਨਾਂ ਦੀ ਹਾਈਟ ਉਹਨਾਂ ਦੀ ਪਰਸਨਲ ਟੂ ਟੂ ਦੇਖ ਕੇ ਸਾਨੂੰ ਫਿਰ ਸਸਤਰ ਬਣਾਏ ਕਿਸ ਕਿਸ ਤਰ੍ਹਾਂ ਦਾ ਸਸਤਰ ਮੁਗਲਾਂ ਨੂੰ ਘੋੜ ਘੋੜ ਸਵਾਰ ਦਾ ਸਸਤਰ ਘੋੜ ਸਵਾਰ ਨੂੰ ਕਿਸ ਤਰ੍ਹਾਂ ਦਾ ਮੁਲਕਦਾ ਹੱਤੀ ਨੂੰ ਮਾਰਨ ਲਈ ਕਿਸ ਤਰ੍ਹਾਂ ਦਾ ਸਸਤਰ ਲੱਗਦਾ ਜਿਹੜਾ 10 ਫੀਟ ਦਾ ਬੰਦਾ ਆਏਗਾ ਉਹਨਾਂ ਨੂੰ ਮਾਰਨ ਲਈ ਕਿੰਨਾ ਸਸਤਰ ਜਿਹੜਾ ਸੰਜੋਗ ਪਹਿਨ ਰੱਖਿਆ ਉਹਨਾਂ ਨੂੰ ਕਿਸ ਤਰ੍ਹਾਂ ਦਾ ਸਸਤਰ ਲੱਗਿਆ ਇਸ ਤਰ੍ਹਾਂ ਸਾਡੇ ਜਿਹੜੇ ਬਾਬਾ ਜੀ ਆਏ ਸੀ ਸਾਡੇ ਕੋਲ ਉਹਨਾਂ ਨੂੰ ਅਸੀਂ ਸਾਰਾ ਸਭ ਕੁਝ ਸਮਾਨ ਕੇ ਦਸਿਆ ਤਾਂ ਪਹਿਰਾਸੀ ਸਾਰ ਪੰਜ ਸੱਤਰ ਲੈ ਕੇ ਆਪ ਸਾਨੂੰ ਬਾਬਾ ਜੀ ਸਾਡੇ ਬੱਬਾ ਜਵੀ ਪਾਸ਼ਾ ਜੀ ਜਿਹੜੇ ਮਹਾਰਾਜ ਸੀ ਸਾਡੇ ਹਰਗੋਬਿੰਦ ਸਾਹਿਬ ਮਹਾਰਾਜ ਉਹਨਾਂ ਦੇ ਕੋਲ ਲੱਗ ਗਏ ਤਾਂ ਉਹਨਾਂ ਦੇ ਕੋਲ ਹੀ ਫਿਰ ਸਾਡਾ ਸਾਰਾ ਹੀ ਪਰਿਵਾਰ ਉੱਥੇ ਹੀ ਲੱਗੇ ਰਿਹਾ ਤਾਂ ਇਹ ਨਿੱਕਾ ਸੱਤਰੇਗਾ ਜਿਹੜੇ ਨਿੱਕੇ 부ਜੰਗੀ ਸਿੰਘ ਰਹਿੰਦੇ ਸੀ ਉਹ ਵੀ ਆ ਕੇ ਸੱਤਰ ਲੱਗਦੇ ਸੀ ਤੇ ਇਹ ਨਿੱਕਾ 부ਜੰਗੀ ਸਿੰਘ ਦਾ ਮੁੱਠਾ ਵੀ ਹੈਗਾ ਕੋ ਨਿੱਕਾ ਤੇ 부ਜੰਗੀ ਸਿੰਘ ਵੀ ਆ ਕੇ ਆਪਣੇ ਗਾਥਰੇ ਤੇ ਸੱਤਰ ਲੈਂਦੇ ਸੀ ਤੇ ਇਸ ਤਰ੍ਹਾਂ ਉਹਨਾਂ ਦੇ ਨਿੱਕੇ ਨਿੱਕੇ ਵੀ ਮੁੱਠੇ ਬਣਾ ਲੈਂਦੇ ਸੀ ਜਿਵੇਂ ਕਿ ਆਪਾਂ ਕਿਹਾ ਛੋਟੇ ਜਿਹੜੇ ਸਾਬਜਾਦੇ ਸਨ ਉਹ ਜਿਹੜੇ ਜਿਵੇਂ ਉਹਨਾਂ ਦੇ ਲੜੀ ਹਾਂ ਜਿਹੜੇ ਆਪਣੇ ਸਾਬਜਾਦੇ ਸਨ ਇਸ ਤਰ੍ਹਾਂ ਦੇ ਉਹਨਾਂ ਦੇ ਜਿਸ ਤਰ੍ਹਾਂ ਦੇ ਆਪਣੇ ਲਾੜਲੀ ਫੌਜ ਹੁੰਦੀ ਸੀ ਨਿੱਕੇ ਵੀ ਉਹ ਵੀ ਸੱਤਰਦਾਰੀ ਹੁੰਦੀ ਸੀ ਹੁਣ ਤੋਂ ਜ਼ਮਾਨਾ ਨਹੀਂ ਰਿਹਾ ਬਣਾ ਅੱਗੇ ਬੜਾ ਸੋਕ ਸੀ ਸੱਤਰ ਸੱਤਰਾਂ ਦਾ ਹੁਣ ਹੁਣ ਵੀ ਇੰਨਾ ਦੇ ਇੰਨੇ ਲੋਕ ਹੋ ਗਏ ਮੈਂ ਆਜ ਸਾਰਿਆਂ ਨੂੰ ਆਪ ਜੀ ਦੇ ਲਾਈਵ ਦੱਸਦਾ ਆਜ ਵੀ ਕਟ ਤੋਂ ਕਟ ਵੀ ਪੂਰੇ ਹਿੰਦੁਸਤਾਨ 'ਚ ਕਟ ਤੋਂ ਕਟ ਵੀ ਮੁਸ਼ਕਲੀ 25% ਪਰਖੀ ਮਿਲਾਂਗੇ ਇਹ ਸੱਤਰਾਂ ਦੇ ਪਰਕ ਵੀ ਮਰ ਗਈ ਹੈ ਸਾਰੇ ਇੰਕੀ ਉਹਨਾਂ ਨੂੰ ਪਤਾ ਹੀ ਨਹੀਂ ਸੱਤਰਾਂ ਦੀ ਪਰਕ ਕੀ ਹੈਗੀ ਕੁਝ-ਕੁਝ ਦਲਪੰਚਾਇ ਪਰਖੀ ਬੰਦੇ ਹੈਗੇ ਜਿਸ ਤਰ੍ਹਾਂ ਦਲਪੰਤ ਚਲਾ ਰਹੇ ਨੇ ਕੁਝ ਤੋਂ ਜਿਹੜੇ ਪ੍ਰਾਚਨ ਗੁਰਦੁਆਰੇ ਹੈਗੇ ਨੇ ਉੱਥੇ ਪਏ ਨੇ ਜਿੱਦਾਂ ਸਚਕੰਡ ਗੁਰਦੁਆਰਾ ਸਾਹਿਬ ਹੈਗਾ ਕਾਲ ਤਕ ਸਾਹਿਬ ਹੈਗਾ ਇਸ ਤਰ੍ਹਾਂ ਦੇ ਸਾਰੇ ਗੁਰਦੁਆਰੇ ਹੈਗੇ ਇਹਦੇ ਕੋਈ ਤੇਗਾ ਹੈਗਾ ਸਕੇਲੇ ਦਾ ਜਦੋਂ ਤੇਗਾ ਦਾ ਸਥਾਪਨਾ ਕੀਤੀ ਸੀ ਜਦੋਂ ਜੰਗ ਜੂਤੇ ਜਦੋਂ ਆਪਰ ਜਾਂਦੇ ਸੀ ਤਾਂ ਬੜੇ-ਬੜੇ ਮਹਾਬਲੀ ਆ ਜਾਂਦੇ ਤਾਂ ਉਹਨਾਂ ਨੂੰ ਜੰਗ ਲੜਨ ਲਈ ਤੇਗਾ ਬੜਾ ਸ਼ਸਤਰ ਚੰਗਾ ਹੁੰਦਾ ਸੀ ਇਹ ਸਸਤਰ ਕਦੇ ਵੀ ਫੇਲ ਨਹੀਂ ਹੁੰਦਾ ਸੇ ਜੰਗ ਵਿੱਚ ਤਾਂ ਕਰਕੇ ਇਹ ਵੀ ਤੇਗਾਏਗਾ ਇਹਦਾ weight ਵੀ ਜ਼ਿਆਦਾ ਹੁੰਦਾ ਤਾਂ ਨਾਲ ਹੀ ਇਹਦਾ ਮਾਰ ਵੀ ਬਹੁਤ ਜ਼ਿਆਦਾ ਹੁੰਦਾ ਚੱਕਣ ਵਾਲੇ ਦੀ ਵੀ ਉਨੀ ਤਾਕਤ ਹੋਣੀ ਚਾਹੀਦੀ ਆ ਦੇਖੋ ਜਬ ਤੱਕ ਵੀ ਹੁੰਦਾ ਚਾਹੀਦਾ ਉਹਦੇ ਨਾਲ ਇਦਾਂ ਨਹੀਂ ਹੈ ਕਿ ਕੁਝ ਕੁਝ ਸਰੀਰੀਕ ਸਾਥ ਦੇਊਗਾ ਜਬ ਤੱਕ ਵੀ ਸਾਧਨਤ ਜਬ ਤੋਂ ਜਬ ਤੱਕ ਨਾਲ ਰਹੂਗਾ ਤਾਂ ਚੱਕਣ ਦੀ ਕੋਈ ਲੋੜ ਨਹੀਂ ਹੈ ਇਹ ਤਾਂ ਕੋਈ ਪਿਸਤੌਲ ਵਰਗਾ ਸਸਤਰ ਰਹੇਗਾ ਨਾਲ ਹੀ ਜੇ ਦੀ ਗਰੀਬੀ ਪਿਸਤੌਲ ਵਰਗੀ ਹੈਗੀ ਤਾਂ ਇਹਨਾਂ ਨੂੰ ਪੇਟ ਖਾਲੀ ਸਸਤਰ ਕਹਿੰਦੇ ਨੇ ਇਹਨੂੰ ਤੋਤਾਪੂਰੀ ਕਹਿੰਦੇ ਨੇ ਇਹ ਦੇਖੋ ਇਹ ਦੀ ਪੁੰਚ ਤੋਤੇ ਦੀ ਹੈਗੀ ਔਰ ਨਾਲ ਇਹਨੂੰ ਇੱਥੇ ਮੁੱਠੂ ਦਾ ਮੂੰਹ ਹੋਏਗਾ ਇਹਨੂੰ ਤੋਤਾਪੂਰੀ ਕਹਿੰਦੇ ਨੇ ਤੋਤਾਪੂਰੀ ਪੇਚ ਕੱਚ ਹਾਂ ਇਹ ਤੋਤਾਪੂਰੀ ਖਾਸ ਕਦੇ ਲਈ ਹੁੰਦਾ ਸੀ ਇਹ ਖਾਸ ਜਿਹੜੇ ਸੰਜੋਗ ਹੁੰਦਾ ਨਾ ਸੰਜੋਗ ਸੰਜੋਗ ਨੂੰ ਫਾੜਨ ਵਾਸਤੇ ਹੁੰਦਾ ਸੀ ਜਦ ਮੁਗਲ ਪਠਾਨ ਜਿਹੜੇ ਜ਼ਿਆਦਾ ਸੰਗੋਤ ਬਿਰਦੇ ਨੇ ਤੁਨ ਇਹਨੂੰ ਗ੍ਰਿਪ ਲਾ ਕੇ ਇੱਦਾਂ ਇਹਨੂੰ ਐਂਟੀ ਬਣਾ ਰੱਖੀਏ ਦੇਖੋ ਨੋ ਕਾਗੇ। ਤੋ ਇਹ ਐਂਟੀਦਾਰ ਸਸਤਰ ਕਹਿੰਦੇ ਨੇ ਤੋ ਇਹਨੂੰ ਜਿੱਦਾਂ ਮਾਰਦੇ ਨੇ ਇਹਦਾ ਵਾਰ ਤੋ ਸੰਜੋਗ ਵੀ ਇਹਨਾਂ ਦਾ ਸਾਰਾ ਆਪੇ ਹੀ ਫੜ ਜਾਂਦਾ ਸੀ। ਇਹਨਾਂ ਨੂੰ ਕਹਿੰਦੇ ਕੱਤਾ। ਖਾਸ ਕਰਕੇ ਪੁਰਾਣੇ ਜ਼ਮਾਨੇ ਮੈਂ ਆਪਨੇ ਦੇਖਾਈ ਹੋਊਗਾ ਕਿ ਜਿਹੜਾ ਦੇਵੀਆਂ ਦੇ ਹੱਥੇ ਵੀ ਰਹਿੰਦਾ ਸੀ ਆ ਕੱਤਾ। ਜੇ ਬਲੀ ਦੇ ਜੇ ਕਿਸੇ ਬਲੀ ਦੇਣੀ ਹੈ ਤਾਂ ਵੀ ਇਹ ਕੰਮ ਹਾਂ ਜਿਹੜੀ ਬਲੀ ਦੇਣੀ ਹੈ ਤਾਂ ਬਸ ਇਹ ਬਲੀ ਦਾ ਹੀ ਕੰਮ ਕਰਦਾ ਸੀ। कोई कोई एौकिंग होंगे तो कत्ते भी काम करते इस तरह अपने मनपसंद भी शस्त्र रखते हैं सिंगसूर में जिस जिस तरह के शस्त्र होंगे उस तरह भी रखते शस्त्र तो दा दिखाई जा रहे हो शस्त्र के बखूबी जरा पूरे जड़े संद भी ने पर इन्ह भी दस रहे थलग किस्म हैगीम होंगे ने मोस्टली देखो मैंने आप जी ने यह है ये पुलाद ने एक फुलाद ਇਕ ਹੁੰਦਾ ਹੈ ਪੁਲਾਦ ਇੱਕ ਹੁੰਦਾ ਸਕੇਲਾ ਪੁਲਾਦ ਤਿੰਨ ਪੁਲਾਦ ਪੁਲਾਦ ਹੁੰਦੇ ਨੇ ਤਾਂ ਜਿਹੜਾ ਮੈਂ ਆਪਜ ਨੂੰ ਇਹ ਸਸ਼ਤਰ بتایا ਹੈ ਇਹ ਹੈਗਾ ਸਕੇਲਾ ਸਕੇ ਇਹਦੇ ਵੀ ਜਿਹਾ ਵੀ ਜੋਰ ਹੁੰਦਾ ਸਕੇਲੇ ਦਾ ਐਦਾ ਨਹੀਂ ਕਿ ਇਹ ਸਸ਼ਤਰ ਆਮ ਸਸ਼ਤਰ ਦੇ ਆਮ ਸਰਬ ਲੋਹਾ ਆਏਗਾ ਤਾਂ ਨਹੀਂ ਇਹ ਜੋ ਇਹਦੀ ਡੁਪਲੀਕੇਟ ਵੀ ਅਗਰ ਕੋਈ ਮਾਰੋਗੇ ਨਾ ਤਾਂ ਜੋਰੀ ਪਛਾਣ ਲੂਗਾ ਕਿ ਇਹ ਡੁਪਲੀਕੇਟਰ ਦਾ ਸਸ਼ਤਰ ਮਾਰ ਰੱਖਿਆ ਕਰਕੇ ਡੁਪਲੀਕੇਟ ਕਾਪੀ ਮਾਰ ਰખી ਹੈ ਕਿਉਂਕਿ ਸਸ਼ਤਰ ਦਾ ਅੰਦਰ ਅਸੀਂ ਇਹਨੂੰ ਸਾਫ਼ ਸਪੇ ਜਦ ਜੋਰ ਕਰਦੇ ਨਾ ਮਸਲਾ ਲਾ ਕੇ ਤਾਂ ਅੰਦਰੋਂ ਇਹਦੋ ਨਾ ਜਲੇਬੀ ਪ੍ਰਕਾਰ ਦੇ ਗੋਲ ਗੋਲ ਰਾਉਂਡ ਆਉਂਦੇ ਨੇ ਇਹਨੂੰ ਤੋ ਉਹਨਾਂ ਨੂੰ ਚਾਂਦੀ ਦੀ ਤਾਰ ਕਸੀ ਅੰਦਰ ਚਾਂਦੀ ਦੇ ਤਾਰ ਲੱਗੇ ਨੇ ਅੰਦਰ ਤੋ ਉਹ ਜਦ ਅਸੀਂ ਮਸਾਲੇ ਲਾਵਾਂਗੇ ਤੋ ਆਪੇ ਆਪ ਜ ਨੂੰ ਦਿਖ ਜਾਊਗਾ ਕਿ ਇਹਦੇ ਇਹ ਜ਼ੋਰ ਕਿਹੜਾ ਪ੍ਰਕਾਰ ਦਾ ਇਹਨੂੰ ਸਕੇਲੇ ਦਾ ਜ਼ੋਰ ਰਹੇਗਾ ਜਿਸ ਤਰ੍ਹਾਂ ਦਾ ਇਹਦੇ ਜ਼ੋਰ ਰਹੇਗਾ ਆਪ ਜੀ ਬਕਾਇਆ ਥੋੜਾ ਜਿਹਾ ਥੱਲੇ ਲਾ ਕੇ ਪੂਰਾ ਝੂਮ ਕਰੀਏ ਆ ਆ ਵੇਖੋ ਇਹਨੂੰ ਕਹਿੰਦੇ ਪੁਲਾਦ ਦਾ ਜੋਤ जरा ये दिख रहा है ना काला काला जा सारा ये सारा जोर है ऊंचे दर्जे जोर है ऊंचे दर्जे से शस्त्र जड़े राजे महाराजे कमर कसे रखते हैं या फिर उन्होंने सेनापति ये कोई आम सैनिक उन्होंने शस्त्र नहीं रख सकता क्योंकि ये जात सब तो उंची जात हैगी क्योंकि ये शस्त्र बनाने का कारण भी की है आगे देखो ਬੰਦੂਕਾਂ ਇਹ ਜ਼ਿਆਦਾ ਨਹੀਂ ਸੀ ਜ਼ਿਆਦਾ ਕਰਕੇ ਸਸਤਰ ਸੀ ਜਦੋਂ ਸੁੰਦੇ ਵਾਰੀ ਨਾ ਕੋਈ ਹਮਲਾ ਹੋ ਜਾਏ ਤਾਂ ਇਹ ਸਸਤਰ ਦਾ ਆਜ ਵੀ ਵਾਰ ਇੰਨਾ ਮਹਿੰਗਾ ਵਾਰ ਹੈਗਾ ਇਹਨੂੰ ਡਾਕਟਰ ਵੀ ਡਾਕਟਰ ਪਾਸ ਵੀ ਜਾਣਾ ਬਹੁਤ ਔਖਾ ਛੱਟੀ ਸੇ ਛੱਟੀ ਇਲਾਜ ਨਹੀਂ ਹੋ ਸਕਦਾ ਜਦ ਬੰਦਾ ਇਹ ਇਹ ਸਸਤਰ ਦਾ ਵਾਰ ਅਗਰ ਚਰਪੱਟਾ ਵੀ ਲੱਗ ਜਾਏ ਤਾਂ ਤੁਰੰਤ ਅਗਰ ਡਾਕਟਰ ਪਾਸ ਨਾ ਜਾਏ ਨਾ ਤਾਂ ਇਹ ਸਸਤਰ ਦਾ ਫਿਰ ਡਾਕਟਰ ਦਾ ਵੀ ਕੋਈ ਇਲਾਜ ਨਹੀਂ ਜਿਸ ਦਾ ਸਾਂਪ ਦਾ ਇਲਾਜ ਨਹੀਂ ਹੈਗਾ ਸਾਈ ਨੂੰ ਸ ਪੁਲਾਦ ਦਾ ਕਿੰਨੇ ইরਾਨੀ ਜੋਰ ਹੈ ਜੋਰ ਦੀ ਕੀਮਤ ਹੁੰਦੀ ਹੈ ਸ਼ਸ਼ਤਰ ਤੁਸੀਂ ਬਹੁਤ ਖੂਬੀ ਸਾਨੂੰ ਜਿਹੜੇ ਦਿਖਾਏ ਨੇ ਹਰ ਚੀਜ਼ ਤੁਸੀਂ ਸਾਨੂੰ ਦੱਸ ਰਹੇ ਹੋ ਪਰ ਜਦ ਤੁਸੀਂ ਸੇਵਾ ਕਰਨ ਜਾਣੇ ਤਖਤ ਸਾਹਿਬ ਸੇਵਾ ਕਰਦੇ ਹੋ ਸ਼ਸ਼ਤਰਾਂ ਦੇ ਗੁਰੂ ਸਾਹਿਬ ਦੇ ਸ਼ਸ਼ਤਰ ਨੇ ਬਹੁਤ ਸਾਰੇ ਨੇ ਸਨਮਾਨ ਪੂਰਾ ਦੇਣਾ ਹੁੰਦਾ ਜੇ ਅਸੀਂ ਉਹਨਾਂ ਨੂੰ ਸਨਮਾਨ ਦਿੰਨੇ ਆ ਸਿਰ ਤੇ ਰੱਖਦੇ ਆ ਆਪਣੇ ਪਰ ਤੁਸੀਂ ਜਿਵੇਂ ਹੁਣ ਆਪਣੇ ਹੱਥੀ ਸੰਦਾ ਨਾ ਬਣਾਉਨੇ ਹੋ ਫਿਰ ਉਹਨਾਂ ਨੂੰ ਕਿਵੇਂ ਰਿਪੇਅਰ ਕਿਵੇਂ ਕਰਦੇ ਹੋ ਫਿਰ ਇਹ ਨਹੀਂ ਲੱਗਦਾ ਵੀ ਇਹ ਥੱਲੇ ਲੱਗੇਗਾ ਜਾਂ ਕੀ ਹੋਵੇਗਾ ਇਦਾਂ ਹੀ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੈ ਨਾ ਦਸਵੇਂ ਪਾਸ਼ਾ ਜੀ ਇਦਾਂ ਹੀ ਅਸੀਂ ਸ਼ਸਤਰ ਬਣਾਉਂਦੇ ਸੇਵਾ ਬਣਾਉਂਦੇ ਹੋਏ ਬੈਠੇ ਸੀ ਇਦਾਂ ਹੀ ਫੌਜ ਆ ਗਈ ਸੀ ਜਦ ਆਪ ਜੀ ਨੇ ਵਿਚਾਰੇ ਇਹ ਤੋਂ ਸਾਡੇ ਸਤਕਾਰ ਹੋ ਗਿਆ ਸੀ ਇਹਨਾਂ ਦੀ ਪੂਜਾ ਕਰਦੇ ਨੇ ਅਸੀਂ ਆਪ ਜੀ ਜੇ ਲੱਤਾਂ ਦੇ ਥੱਲੇ ਰੱਖ ਕੇ ਕਰ ਰਹੇ ਨੇਗੇ ਤੋਂ ਅਸੀਂ ਕੰਮ ਬੰਦ ਕਰਤਾ ਕਿ ਭਾਈ ਬਾਬਾ ਜੀ ਨਾਰਾਜ਼ ਹੋ ਜਾਣਗੇ ਸੰਗਤ ਨਾਰਾਜ਼ ਹੋ ਗਈ ਬਾਬਾ ਜੀ ਨੂੰ ਇਹ ਪਤਾ ਕਿ ਰਿਪੋਰਟ ਹੋ ਜਾਊਗੀ ਸਾਡੀ ਅਸੀਂ ਕੰਮ ਨਹੀਂ ਕੀਤਾ ਦੋ ਦਿਨ ਕੰਮ ਬੰਦ ਹੋ ਗਿਆ ਆਪ ਪਾਸ਼ਾ ਹੈ ਕਿ ਹੋ ਗਿਆ ਗਲਤੀ ਹੋ ਗਈ ਕੰਮ ਕਿਉਂ ਬੰਦ ਕੀਤਾ ਕਿ ਪਾਸ਼ਾ ਇਹ ਤਾਂ ਸਾਡੀ ਸੇਵਾ ਹੈਗੀ ਇੱਕ ਸਸਤਰ ਰਹੂਗਾ ਤਾਂ ਅਸੀਂ ਦਸਤਾਰ ਤੇ ਸਰਤੇ ਉੱਪਰ ਰੱਖ ਕੇ ਕਰ ਲੈਂਗੇ ਇਹ ਤਾਂ ਬਹੁਤ ਸਸਤਾ ਰਹੇਗੇ ਸਾਰੇ ਸਸਤਰ ਕੋਈ ਕੋਈ ਉੱਚਾ ਨਹੀਂ ਕੋਈ ਛੋਟਾ ਨਹੀਂ ਸਾਰੇ ਸਤਕਾਰਯੋਗ ਸਸਤਰ ਸਤਰੀ ਹੈ ਸਾਡੀ ਸਾਡੀ ਤਾਂ ਰੀਤੀ ਰਿਵਾਜ ਜਿੱਦਿਆਂ ਇਹਨਾਂ ਨੂੰ ਪਾ ਥੱਲੇ ਰੱਖੇ ਸੀ ਪੈਰਾ ਦੇ ਥੱਲੇ ਲੱਕੇ ਇਹਨਾਂ ਨੂੰ ਕਰਦੇ ਨੇ ਤਾਂ ਫਿਰ ਪਾਸ਼ਾ ਜੀ ਨੇ ਸਾਨੂੰ ਵਰਦਾਨ ਦਿੱਤਾ ਸੇਵਾ ਜਦੋਂ ਵੀ ਆਪ ਕਰਨਗੇ ਤਾਂ ਆਪ ਆਪ ਨੂੰ ਇਹ ਸੇਵਾ ਮਾਫ ਹੈਗੀ ਆ ਪਾਇਰੇ ਦੇ ਥੱਲੇ ਰੱਖ ਕੇ ਕਰ ਸਕਦੇ ਨੇ। ਤੋਂ ਅੱਜ ਵੀ ਅਸੀਂ ਜਦ ਤਖਤ ਸਾਹਿਬ ਤੇ ਜਾਂਦੇ ਨੇ ਸਾਡੇ ਜਥੇਦਾਰ ਵੀ ਉੱਥੇ ਸਾਨੂੰ ਦੇਖਦੇ ਨੇ। ਤੋਂ ਜਥੇਦਾਰ ਸਾਹਿਬ ਜੀ ਕਹਿੰਦੇ ਨੇ ਸਾਨੂੰ ਕੋਈ ਨਹੀਂ ਸਿਕਲੀ ਕਰਨ ਨੂੰ ਸੇਵਾ ਦੇ ਵਕਤ ਸਸਤਰ ਦੀ ਸੇਵਾ ਮਾਫ ਹੈਗੀ। ਅਸੀਂ ਹਰ ਸਾਲ ਤਖਤਦਾਨਨ ਤੇ ਸੇਵਾ ਕਰਨੇ ਜਾਂਦੇ ਜਿੰਨਾ ਵੀ ਗੁਰੂ ਮਹਾਰਾਜ ਦਾ ਖਜ਼ਾਨਾ ਹੈ ਉਹ ਅਪਿਆ ਹੱਥ ਸਾਦੇ ਹੱਥ ਸਾਫ ਸਫਾਈ ਕਰਦੇ ਨੇ। ਸਾਫ ਸਫਾਈ ਕਰਦੇ ਹਰ ਸਾਲ ਹਰ ਸਾਲ ਜਾਂਦੇ ਨੇ। ਸਾਡੀ ਅੱਜ ਵੀ ਇਹ ਪੀੜੀ ਚੱਲ ਰਹੀ ਨੇ। ਪੀੜੀ ਚੱਲ ਰਹੀ ਹੈ। ਤੋਂ ਇੱਕ ਵੱਡੀ ਗੱਲ ਹੈਗੀ ਆ ਚਰਚਾ ਤਾਂ ਵੀ ਨਾਲ ਕੀਤੀ ਗਈ ਕਿਉਂਕਿ ਤਖਤ ਸਾਹਿਬ ਦੇ ਅੰਦਰ ਜਿੰਨੇ ਵੀ ਜਿਹੜੇ ਸ਼ਸਤਰ ਪਏ ਨੇ ਇਹਨਾਂ ਦੀ ਸੇਵਾ ਇਹ ਕਰਦੇ ਨੇ ਹਰ ਸਾਲ ਜਾਂਦੇ ਨੇ ਉੱਥੇ ਇਸ਼ਨਾਨ ਕਰਾਇਆ ਜਾਂਦਾ ਪੂਰੇ ਉਹਨੂੰ ਪੂਰੇ ਥੜੇ ਨੂੰ ਤੇ ਉਸ ਤੋਂ ਬਾਅਦ ਸਾਰੇ ਸ਼ਸਤਰਾਂ ਨੂੰ ਸਾਫ਼ ਕੀਤਾ ਜਾਂਦਾ ਕੇਵਲ ਚਾਹੇ ਇਹ ਪੈਰੀ ਰੱਖ ਕੇ ਇਹਨੂੰ ਸਾਫ਼ ਕਰਨਾ ਚਾਹੇ ਹਾਥੀ ਰੱਖਣ ਇਹਨਾਂ ਨੂੰ ਮਾਫੀ ਹੈ ਗੁਰੂ ਸਾਹਿਬ ਵੱਲੋਂ ਪੱਖ ਹੈਗੀ ਆ ਉਹ ਤੇ ਪੂਰਾ ਪੀੜੀਦਰ ਪੀੜੀ ਇਹ ਚੱਲਦਾ ਆ ਰਿਹਾ ਆ ਤੁਹਾਡਾ ਬਹੁਤ ਧੰਨਵਾਦ ਅੱਜ ਥੋੜੀ ਚਰਚਾ ਤੁਹਾਡੇ ਨਾਲ ਸ਼ਸਤਰਾਂ ਦੀ ਅਸੀਂ ਕੀਤੀ ਹੈ ਜਾਨਣਾ ਜ਼ਰੂਰ ਸੀ ਕਿਉਂਕਿ ਉਹ ਪੀੜੀ ਹੋ ਤੁਸੀਂ ਜਿਹੜੇ ਗੁਰੂ ਸਾਹਿਬ ਤੋਂ ਚੱਲਦੇ ਆ ਰਹੇ ਤੇ ਹੁਣ ਅਲੋਪ ਹੁੰਦੀ ਜਾ ਰਹੀ ਹੈ ਬਹੁਤ ਬਹੁਤ ਧੰਨਵਾਦ ਆਪ ਜੀ ਦਾ ਆਪ ਜੀ ਨੇ ਸਾਰੇ ਸੰਗਤਾਂ ਨੂੰ ਸਾਡੇ ਸ਼ਸਤਰਾਂ ਦੇ ਦਰਸ਼ਨ ਦਿਤਾਏ ਸਾਡੇ ਵਿਚਾਰ ਰੱਖੇ ਸਾਡੀ ਜਿਹੜੀ ਕਲਾ ਸੀ ਉਹ ਮਰਦੇ ਜਾ ਰਹੀ ਸੀ ਅੱਜ ਆਪ ਜੀ ਨੇ ਆ ਕੇ ਜ਼ਿੰਦੀ ਕਰਤੀ ਸਾਡਾ ਸਾਨੂੰ ਹੋਰ ਜੋਸ਼ ਆ ਗਿਆ ਹੁਣ ਅਸੀਂ ਅੱਗੇ ਵੀ ਸੇਵਾ ਕਰਦੇ ਰਹਾਂਗੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਪੀਟੀਸੀ ਚੈਨਲ ਲਈ ਆਪ ਜੀ ਨੇ ਬਿਲਕੁਲ ਸ਼ਸ਼ਤਰਾਂ ਦੀਏ ਕਰਦੇ ਨੇ ਜਿਹੜਾ ਆ ਇਹ ਜੇ ਪੁਰਾਤਨ ਸ਼ਸ਼ਤਰ ਨੇ ਜਿਹੜੇ ਜਿਨ੍ਹਾਂ ਨੂੰ ਸਾਹਮ ਕੇ ਰੱਖਿਆ ਹੋਇਆ ਤੇ ਇੱਥੋਂ ਜੇ ਸ਼ਸ਼ਤਰ ਜਿਹੜੇ ਨੇ ਜਿੰਨੇ ਵੀ ਤਖਸਾਲ ਤੇ ਸ਼ਸ਼ਤਰ ਪਏ ਨੇ ਸਾਰੇ ਹੀ ਗੁਰੂ ਸਾਹਿਬ ਦੇ ਸ਼ਸ਼ਤਰਾਂ ਦੀ ਜੇ ਕੋਈ ਸਫਾਈ ਕਰਦਾ ਤਾਂ ਇਹ ਆਪ ਖੁਦ ਜਾ ਕੇ ਉਹਨਾਂ ਦੀ ਸਫਾਈ ਕਰਦੇ ਨੇ ਇੱਕ ਵੱਡੀ ਗੱਲ ਹੈ ਕਿਉਂਕਿ ਉਹਨੂੰ ਜੇਕਰ ਉੱਥੇ ਜਥੇਦਾਰ ਵੀ ਹੱਥ ਲਾਉਂਦੇ ਨੇ ਤਾਂ ਵੀ ਉਹਨਾਂ ਤੇ ਗਲਵਜ਼ ਪਾ ਕੇ ਜਾਂ ਬੜੇ ਮर्याਦਾ ਸਹਿਤ ਲਾਉਂਦੇ ਨੇ ਪਰ ਇਹਨਾਂ ਨੂੰ ਬਖਸ਼ਾ ਤੇ ਉਹਦੀ ਸਫਾਈ ਕਰਦੇ ਨੇ ਤੇ ਉਹਨੂੰ ਫੇਰ ਇੱਕ ਦੁਆਰ ਮੁੜ ਤੋਂ ਨਵਾਂ ਬਣਾ ਦਿੰਦੇ ਨੇ ਤੋ ਖਾਸ ਪੇਸ਼ ਕਰਤੀ ਸਾਡੀ ਅੱਜ ਹੀ ਇਹ ਤਾਂ ਕਿ ਤੁਹਾਨੂੰ ਇੰਨੇ ਬਰਾਦਰੀ ਦਾ ਮੜਾ ਸਕੀ ਉਹਨਾਂ ਦੇ ਕੰਮ ਉਹਨਾਂ ਦੀ ਕਲਾ ਨਾਲ ਮੜਾ ਸਕੀਏ ਹੁਣ ਮੇਰੇ ਕੈਮਰਾਮੈਨ ਜੱਗੀ ਤੇ ਮੈਨੂੰ ਜਸਪੀ ਸਿੰਘ ਅਸ਼ਕਨੂ ਦੇ ਹਿਜਾਜ਼ਤ ਧੰਨਵਾਦ